ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਬੰਸ। ਘਰ ਦੇ ਵਿੱਚ ਬਰਗਰ ਬਨ ਆਪਾਂ ਘਰੇ ਬਣਾਵਾਂਗੇ, ਬਹੁਤ ਹੀ ਪਰਫੈਕਟ, ਇੱਕਦਮ ਜਾਲੀਦਾਰ। ਤੇ ਇਹਨੂੰ ਟਿਪਸ ਐਂਡ ਟ੍ਰਿਕਸ ਦੱਸੂੰਗੀ ਇਹਨੂੰ ਪਹਿਲੀ ਵਾਰ ਦੇ ਵਿੱਚ ਹੀ ਪਰਫੈਕਟ ਬਣਾਉਣ ਦਾ, ਕਿਉਂਕਿ ਇਹ ਬਹੁਤ ਜਲਦੀ ਖਰਾਬ ਹੋਣ ਵਾਲੀ ਰੈਸਪੀ ਹੈ। ਜੇ ਇਹਨੂੰ ਇੱਕ ਵੀ ਮਿਸਟੇਕ ਹੋ ਜਾਂਦੀ ਆ ਤਾਂ ਇਹ ਖਰਾਬ ਹੋ ਜਾਂਦੀ ਆ, ਬਟ ਅੱਜ ਦੀ ਵੀਡੀਓ ਦੇ ਵਿੱਚ ਇਹਨੂੰ ਬਿਲਕੁਲ ਪਰਫੈਕਟ ਬਣਾ ਕੇ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਇਹਨੂੰ ਪਰਫੈਕਟ ਬਣਾਉਣਾ ਆ। ਇੱਕਦਮ ਜਾਲੀਦਾਰ ਬਣੂਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਭਾਂਡੇ ਦੇ ਵਿੱਚ ਪਾਈ ਹੈ ਖੰਡ। ਖੰਡ ਜਿਹੜੀ ਹੈ ਮੈਂ ਇੱਥੇ ਦੋ ਚਮਚ ਲਈ ਹੈ ਖੰਡ, ਤੇ ਇਹਦੇ ਵਿੱਚ ਮੈਂ ਸੱਠ ਐਮ ਐਲ ਕੋਸਾ ਪਾਣੀ ਪਾਇਆ। ਧਿਆਨ ਰੱਖਣਾ, ਨਾ ਹੀ ਆਪਾਂ ਗਰਮ ਪਾਣੀ ਪਾਉਣਾ, ਨਾ ਹੀ ਆਪਾਂ ਠੰਡਾ ਪਾਣੀ ਪਾਉਣਾ, ਕੋਸਾ ਪਾਣੀ ਪਾਉਣਾ ਹੈ। ਤੇ ਫਿਰ ਇਹਦੇ ਵਿੱਚ ਆਪਾਂ ਇੱਕ ਚਮਚ ਈਸਟ ਪਾਈ ਆ, ਯਾਨੀ ਕਿ ਖਮੀਰ, ਜੋ ਕਿ ਬਾਜ਼ਾਰ ਦੇ ਵਿੱਚ ਮਿਲ ਜਾਂਦੀ ਆ। ਖਮੀਰ ਜਿਹੜੀ ਆ ਉਹ ਤੁਹਾਡੀ ਵਧੀਆ ਕੁਆਲਿਟੀ ਦੀ ਹੋਣੀ ਚਾਹੀਦੀ ਆ ਤੇ ਐਕਸਪਾਇਰ ਨਹੀਂ ਹੋਣੀ ਚਾਹੀਦੀ। ਤੇ ਇਹਨੂੰ ਆਪਾਂ ਮਿਕਸ ਕਰਨ ਤੋਂ ਬਾਅਦ ਵਿੱਚ ਪੰਦਰਾਂ ਮਿੰਟ ਦੇ ਲਈ ਸਾਈਡ 'ਤੇ ਰੱਖ ਦੇਣਾ ਆ। ਤੇ ਇੱਥੇ ਮੈਂ ਇੱਕ ਭਾਂਡੇ ਦੇ ਵਿੱਚ ਇੱਕ ਚਮਚ ਆਟਾ ਲਿਆ ਆ, ਆਪਣਾ ਕਣਕ ਦਾ ਆਟਾ, ਤੇ ਉਹਦੇ ਵਿੱਚ ਜਿਹੜਾ ਮੈਂ ਢਾਈ ਚਮਚ ਦੁੱਧ ਪਾ ਕੇ ਇਹਨੂੰ ਥੋੜ੍ਹਾ ਜਿਹਾ ਪਕਾ ਲਿਆ, ਇਸ ਤਰੀਕੇ ਦਾ ਕਰ ਲਿਆ ਆ। ਇਹਦੇ ਨਾਲ ਆਪਣੇ ਬਰਗਰ ਬਨਸ ਬਹੁਤ ਵਧੀਆ ਬਣਦੇ ਨੇ। ਇੱਥੇ ਮੈਂ ਹੁਣ ਇੱਕ ਸੌ ਪੱਚੀ ਗ੍ਰਾਮ ਆਟਾ ਤੇ ਇੱਕ ਸੌ ਪੱਚੀ ਗ੍ਰਾਮ ਮੈਦਾ ਪਾਇਆ ਆ। ਫਿਰ ਮੈਂ ਸਵਾਦ ਅਨੁਸਾਰ ਇੱਕ ਲੂਣ ਪਾਇਆ ਆ, ਤੇ ਨਾਲ ਹੀ ਮੈਂ ਸੌ ਗ੍ਰਾਮ ਉਬਲਿਆ ਹੋਇਆ ਤੇ ਨਾਲ ਹੀ ਉਹਨੂੰ ਮੈਸ਼ ਕਰ ਲਿਆ ਸੀਗਾ, ਉਬਾਲ ਕੇ ਆਲੂ ਨੂੰ ਮੈਸ਼ ਕਰ ਲਿਆ ਸੀ ਤੇ ਉਹ ਇਹਦੇ ਵਿੱਚ ਪਾਇਆ। ਤੁਸੀਂ ਸੋਚ ਰਹੇ ਹੋਵੋਗੇ ਆਲੂ ਕਿਉਂ ਪਾਇਆ? ਆਲੂ ਹੀ ਇਹਦਾ ਮੇਨ ਇੰਗਰੀਡੀਐਂਟ ਆ, ਕਿਉਂਕਿ ਬਹੁਤ ਵਾਰੀ ਕੀ ਹੁੰਦਾ ਆ ਕਿ ਆਪਾਂ ਬਣਾ ਲੈਂਦੇ ਹਾਂ ਬਟ ਉਹਦੇ ਵਿੱਚ ਮੈਦੇ ਦਾ ਸਵਾਦ ਆਉਂਦਾ ਆ ਜਾਂ ਫਿਰ ਜਾਲੀ ਨਹੀਂ ਬਣਦੀ, ਕੱਚਾ ਕੱਚਾ ਜਿਹਾ ਰਹਿ ਜਾਂਦਾ ਅੰਦਰੋਂ। ਉਹ ਉਹਦਾ ਇਹ ਸੋਲਿਊਸ਼ਨ ਆ, ਆਲੂ ਆਪਾਂ ਜਦੋਂ ਪਾ ਦਿੰਦੇ ਹਾਂ ਤਾਂ ਇਹਦੇ ਵਿੱਚ ਸਟਾਰਚ ਮਿਲਦਾ ਇਹਨੂੰ ਆਟੇ ਨੂੰ, ਅਤੇ ਉਹਦੇ ਕਰਕੇ ਕੀ ਹੁੰਦਾ ਆ, ਜਿਹੜਾ ਆਪਣੇ ਬੰਸ ਆ ਉਹਨਾਂ ਦੇ ਵਿੱਚ ਵਧੀਆ ਜਾਲੀ ਬਣਦੀ ਆ। ਸੋ ਇਹ ਆਪਾਂ ਜ਼ਰੂਰ ਪਾਉਣਾ ਇਹਦੇ ਵਿੱਚ। ਅਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚੋਂ ਦੇਖੋ ਈਸਟ ਵਾਲਾ ਮਿਕਸਚਰ ਬਹੁਤ ਵਧੀਆ ਤਰੀਕੇ ਨਾਲ ਫੁੱਲ ਚੁੱਕਿਆ ਸੀਗਾ। ਅਤੇ ਈਸਟ ਵਾਲੇ ਮਿਕਸਚਰ ਨੂੰ ਆਪਾਂ ਇਹਦੇ ਵਿੱਚ ਪਾਉਣਾ ਆ ਅਤੇ ਨਾਲ ਹੀ ਦੁੱਧ ਪਾਉਣਾ ਆ। ਦੁੱਧ ਇੱਥੇ ਮੈਂ ਜਿਹੜਾ ਆ ਨੱਬੇ ਗ੍ਰਾਮ ਦੁੱਧ ਲਿਆ ਹੈ ਮੈਂ। ਇਹ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਨੂੰ ਪਾਉਂਦੇ ਹੋਏ ਇਹਨੂੰ ਮਿਲਾ ਲੈਣਾ, ਇੱਦਾਂ ਗੁੰਨ ਲੈਣਾ ਆ। ਇਹ ਦੇਖੋ ਇਸ ਤਰੀਕੇ ਦਾ ਚਿਕਨਾ ਹੋ ਜਾਣਾ ਹੈ ਅਤੇ ਦੁੱਧ ਮੈਂ ਸਾਰਾ ਲਗਾ ਲਿਆ ਆ। ਇਹ ਦੇਖੋ ਸਾਰਾ ਵਰਤ ਲਿਆ ਦੁੱਧ ਅਤੇ ਦੇਖੋ ਪੂਰਾ ਚਿਕਨਾ ਹੋ ਚੁੱਕਿਆ ਇਹ ਡੋ। ਹੁਣ ਇਹ ਕਾਫੀ ਚਿਕਨਾ ਹੈ। ਹੁਣ ਆਪਾਂ ਇਹਨੂੰ ਜਿਹੜਾ ਆ ਵਧੀਆ ਮਲਾਂਗੇ ਪੂਰਾ। ਅਤੇ ਇੱਥੇ ਮੈਂ ਪਲੇਟਫਾਰਮ 'ਤੇ ਇਹਨੂੰ ਕੱਢ ਲਿਆ ਹੈ। ਤੁਸੀਂ ਇਹਨੂੰ ਕਿਸੇ ਵੀ ਭਾਂਡੇ ਦੇ ਵਿੱਚ ਕੱਢ ਸਕਦੇ ਆ, ਜਿਹੜੇ ਖੁੱਲ੍ਹੇ ਭਾਂਡੇ 'ਚ, ਤਾਂ ਜੋ ਆਸਾਨੀ ਨਾਲ ਮਲ ਸਕੋ। ਫਿਰ ਇਹਨੂੰ ਆਪਾਂ ਮਲਣਾ ਸ਼ੁਰੂ ਕਰਨਾ ਹੈ। ਪਹਿਲਾਂ ਪਹਿਲਾਂ ਤਾਂ ਇਹ ਬਹੁਤ ਜ਼ਿਆਦਾ ਚਿਪਕੂਗਾ ਹੱਥਾਂ ਦੇ ਵਿੱਚ, ਪਰ ਇਹਨੂੰ ਆਪਾਂ ਹੌਲੀ ਹੌਲੀ ਹੈਂਡਲ ਕਰਨਾ ਹੈ। ਇਹ ਦੇਖੋ, ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਬਟਰ ਪਾਉਂਗੀ ਮੈਂ ਇੱਕ ਚਮਚ ਦੇ ਤਕਰੀਬ। ਜੇ ਬਟਰ ਨਹੀਂ ਹੈਗਾ ਤਾਂ ਤੁਸੀਂ ਤੇਲ ਵੀ ਪਾ ਸਕਦੇ ਆ। ਬਟਰ ਇੱਥੇ ਮੈਂ ਸੋਲਟਡ ਵਰਤਿਆ, ਲੂਣ ਵਾਲਾ ਬਟਰ। ਇਸ ਤਰੀਕੇ ਦੇ ਨਾਲ ਬਸ ਇਹਨੂੰ ਆਪਾਂ ਮਲਦੇ ਜਾਣਾ ਆ। ਇਹ ਦੇਖੋ ਇਹ ਦੇਖੋ, ਇਸ ਤਰੀਕੇ ਦੇ ਨਾਲ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਤੇ ਨਵੇਂ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਇਹਦੇ ਵਿੱਚ ਜਦੋਂ ਆਪਾਂ ਨੂੰ ਲੋੜ ਪਵੇ, ਉਦੋਂ ਆਪਾਂ ਇਹਦੇ ਵਿੱਚ ਆਟਾ ਜਾਂ ਫਿਰ ਮੈਦਾ, ਤੁਸੀਂ ਦੋਨੋਂ ਚੋਂ ਕੁਛ ਵੀ ਪਾ ਸਕਦੇ ਆ। ਮੈਂ ਇੱਥੇ ਆਟਾ ਵਰਤ ਰਹੀ ਹਾਂ ਤੇ ਆਟਾ ਨੂੰ ਆਪਾਂ ਥੋੜ੍ਹਾ ਥੋੜ੍ਹਾ ਹੱਥਾਂ ਦੇ ਵਿੱਚ ਛਿੜਕਦੇ ਜਾਣਾ ਆ ਤਾਂ ਜੋ ਆਸਾਨੀ ਹੋਵੇ ਮਲਣ ਦੇ ਵਿੱਚ। ਤੇ ਜ਼ਿਆਦਾਤਰ ਤਾਂ ਆਪਾਂ ਇਹਨੂੰ ਕੋਸ਼ਿਸ਼ ਕਰਨਾ ਕਿ ਘੱਟ ਹੀ ਆਟਾ ਪਾਏ ਪਾਇਆ ਜਾਵੇ ਇਹਦੇ ਵਿੱਚ। ਫਿਰ ਆਪਾਂ ਜਿਹੜਾ ਤੇਲ ਵਾਲੇ ਹੱਥ ਲਗਾ ਲੈਣੇ ਆ ਤੇ ਸਾਈਡਾਂ ਤੋਂ ਆਪਾਂ ਜਿਹੜਾ ਆਟੇ ਨੂੰ ਖੁਰਚਦੇ ਜਾਣਾ ਹੈ, ਸਾਈਡਾਂ ਤੋਂ ਕੱਢਦੇ ਜਾਣਾ ਹੈ, ਨਹੀਂ ਤਾਂ ਕੀ ਆ, ਇਹ ਚਿਪਕੂਗਾ ਹੋਰ ਵੀ ਜ਼ਿਆਦਾ। ਜਿੰਨਾ ਸਾਈਡਾਂ ਤੋਂ ਆਪਣਾ ਜਿਹੜੀ ਫਰਸ਼ ਆ, ਜਿਹੜਾ ਪਲੈਟਫਾਰਮ ਆ, ਉਹ ਕਲੀਨ ਹੋਊਗਾ, ਉਨਾ ਹੀ ਆਸਾਨੀ ਦੇ ਨਾਲ ਹੋਊਗਾ, ਨਹੀਂ ਤਾਂ ਜਿਹੜਾ ਆ ਉਹ ਆਟੇ ਦੇ ਉੱਤੇ ਚਿਪਕੀ ਜਾਊਗਾ ਆਟਾ। ਇਹ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਮਲਦੇ ਜਾਣਾ ਆ। ਇਹ ਦੇਖੋ, ਹੁਣ ਇਹ ਕਾਫੀ ਹੱਦ 'ਤੇ ਹੈਂਡਲ ਹੋਣ ਲੱਗ ਪਿਆ ਹੈ ਤੇ ਹੁਣ ਆਪਾਂ ਇਹ ਤੋਂ ਵੱਧ ਨਹੀਂ ਇਹਨੂੰ ਕਰਨਾ ਹੈਗਾ। ਹੁਣ ਇੱਥੇ ਮੈਂ ਭਾਂਡਾ ਲਿਆ ਆ, ਉਹਦੇ ਵਿੱਚ ਮੈਂ ਤੇਲ ਲਗਾ ਦਿੱਤਾ ਹੈ, ਗਰੀਸ ਕਰਤਾ ਯਾਨੀ ਕਿ। ਤੇ ਇੱਥੇ ਮੈਂ ਆਟੇ ਨੂੰ ਫੋਲਡ ਕਰਕੇ ਪਾਇਆ ਆ, ਥੱਲੋਂ ਜਿਹੜਾ ਹੈ ਫੋਲਡ ਕਰ ਦੇਣਾ ਤਾਂ ਜੋ ਜਿਹੜਾ ਕੋਈ ਵੀ ਥੱਲੋਂ ਤਰੇੜ ਜਾਂ ਫਿਰ ਨਾ ਰਵੇ, ਇੱਕਦਮ ਫੋਲਡ ਹੋ ਜਾਏ ਥੱਲੋਂ। ਤੇ ਉਹਦੇ ਉੱਤੇ ਮੈਂ ਕਲਿੰਜਰ ਰੈਪ ਲਗਾ ਦਿੱਤਾ ਹੈ ਉੱਪਰੋਂ। ਜੇ ਕਲਿੰਜਰ ਰੈਪ ਨਹੀਂ ਹੈਗਾ ਤਾਂ ਤੁਸੀਂ ਕੱਪੜਾ ਲਗਾ ਸਕਦੇ ਆ। ਬਸ ਧਿਆਨ ਰੱਖਣਾ ਕਿ ਬਿਲਕੁਲ ਬੰਦ ਰਵੇ, ਉੱਪਰ ਹਵਾ ਨਾ ਜਾਵੇ ਇਹਦੇ ਅੰਦਰ। ਤੇ ਦੇਖੋ, ਤੁਸੀਂ ਇਹਦੇ ਜਗ੍ਹਾ ਤੇ ਫੋਇਲ ਪੇਪਰ ਵੀ ਲਗਾ ਸਕਦੇ ਆ। ਤੇ ਕੱਪੜਾ ਢੱਕ ਕੇ ਮੈਂ ਇਹਨੂੰ ਤਕਰੀਬਨ ਦੋ ਤੋਂ ਤਿੰਨ ਘੰਟੇ ਲਈ ਛੱਡਤਾ ਸੀਗਾ ਗਰਮ ਜਗ੍ਹਾ ਦੇ ਵਿੱਚ। ਕਿਤੇ ਵੀ ਤੁਸੀਂ ਰੱਖ ਸਕਦੇ ਆ ਜਿੱਥੇ ਗਰਮਾਹਟ ਹੋਵੇ। ਤੇ ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖ ਦਿੱਤਾ ਸੀਗਾ ਤੇ ਇੱਕਦਮ ਵਧੀਆ ਤਰੀਕੇ ਨਾਲ ਇਹ ਫੁੱਲ ਚੁੱਕਿਆ ਆ। ਗਰਮੀਆਂ ਦੇ ਵਿੱਚ ਜਲਦੀ ਫੁੱਲ ਜਾਂਦਾ ਹੈ, ਠੰਡ ਦੇ ਵਿੱਚ ਥੋੜ੍ਹਾ ਟਾਈਮ ਲੱਗਦਾ ਆ। ਇਹ ਦੇਖੋ, ਇਸ ਤਰੀਕੇ ਨਾਲ ਫੁੱਲਣ ਤੋਂ ਬਾਅਦ ਵਿੱਚ ਮੈਂ ਹਲਕਾ ਜਿਹਾ ਆਟਾ ਪਾ ਲਿਆ ਸੀ ਥੱਲੇ ਤੇ ਮੈਂ ਇਹਦੇ ਪੇੜੇ ਬਣਾ ਲਏ ਆ, ਯਾਨੀ ਕਿ ਕਹਿ ਲਓ ਇਹਨੂੰ ਡਿਵਾਈਡ ਕਰ ਲਿਆ ਆ। ਤੁਸੀਂ ਚਾਹੋ ਤਾਂ ਇਹਨੂੰ ਭਾਰ ਕਰਕੇ ਵੀ ਲੈ ਸਕਦੇ ਆ ਕਿ ਕਿੰਨਾ ਇੱਕ ਬੰਨ ਦਾ ਭਾਰ ਕਰਨਾ, ਜਾਂ ਫਿਰ ਤੁਸੀਂ ਅੰਦਾਜ਼ੇ ਦੇ ਨਾਲ ਵੀ ਬਣਾ ਸਕਦੇ ਆ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾਉਂਦੇ ਜਾਣਾ ਆ। ਇਹ ਦੇਖੋ, ਜਿੱਦਾਂ ਆਪਾਂ ਪਰੌਂਠਿਆਂ ਨੂੰ ਭਰਦੇ ਹਾਂ, ਉਸ ਤਰੀਕੇ ਦੇ ਨਾਲ ਇਹਨੂੰ ਭਰਨਾ ਆ, ਪਰ ਇਹਦੇ ਵਿੱਚ ਕੁਛ ਭਰਨਾ ਨਹੀਂ ਹੈਗਾ, ਸਿਰਫ ਇਹਨੂੰ ਖਾਲੀ ਬੰਦ ਕਰਨਾ ਆ ਤੇ ਦਸ ਮਿੰਟ ਦੇ ਲਈ ਇੱਦਾਂ ਰੱਖ ਦੇਣਾ ਆ ਤੇ ਇਹ ਦਸ ਮਿੰਟ ਤਾਈਂ ਫੁੱਲ ਜੂਗੇ। ਤੇ ਇੱਥੇ ਮੈਂ ਦੁੱਧ ਦੇ ਵਿੱਚ ਹਲਕੀ ਜਿਹੀ ਖੰਡ ਤੇ ਹਲਕੀ ਜਿਹੀ ਹਲਦੀ ਪਾਈ ਹੈ, ਇਹਦੇ ਨਾਲ ਉੱਪਰੋਂ ਵਧੀਆ ਰੰਗ ਆਊਗਾ, ਕਿਉਂਕਿ ਇਹ ਆਪਾਂ ਐਗਲੈਸ ਬਣਾ ਰਹੇ ਹਾਂ ਬਿਨਾਂ ਆਂਡੇ ਤੋਂ, ਇਸ ਲਈ ਇੱਦਾਂ ਆਪਾਂ ਕਰ ਰਹੇ ਹਾਂ। ਤੇ ਇਹਦੇ ਉੱਤੇ ਥੋੜ੍ਹੇ ਚਿੱਟੇ ਤਿਲ ਪਾਵਾਂਗੇ ਤੇ ਇਹਨੂੰ ਬੇਕ ਕਰਾਂਗੇ ਇੱਕ ਸੌ ਸੱਤਰ ਡਿਗਰੀ ਤੇ ਚਾਲੀ ਤੋਂ ਪੰਤਾਲੀ ਮਿੰਟ ਦੀ ਲੋਅਰ ਰੈਕ ਤੇ। ਤੇ ਤੁਸੀਂ ਇਹਨੂੰ ਗੈਸ ਦੇ ਉੱਤੇ ਵੀ ਬੇਕ ਕਰ ਸਕਦੇ ਆ ਚਾਲੀ ਤੋਂ ਪੰਤਾਲੀ ਮਿੰਟ ਦੇ ਲਈ ਘੱਟ ਗੈਸ ਤੇ। ਤੇ ਦੇਖੋ, ਬਹੁਤ ਹੀ ਵਧੀਆ ਆਪਣੇ ਬੰਸ ਸੌਫਟ ਹੋ ਚੁੱਕੇ ਆ। ਇਹਨੂੰ ਮੈਂ ਗਿੱਲੇ ਕੱਪੜੇ ਨਾਲ ਢੱਕਤਾ ਸੀ ਤੇ ਦੇਖੋ, ਥੱਲੋਂ ਵੀ ਕਿੰਨੇ ਵਧੀਆ ਪੱਕੇ ਨੇ। ਬਹੁਤ ਵਧੀਆ ਆਪਣੇ ਬੰਸ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।